ਪੰਜਾਬ ਦੇ ਵਿੱਚ ਐਸਕੇਐਮ ਵੱਲੋਂ ਕੀਤੇ ਗਏ ਟਰੈਕਟਰ ਮਾਰਚ, ਝੰਡਾ ਮਾਰਚ ਤੋਂ ਬਾਅਦ ਪੰਜਾਬ ਸਰਕਾਰ ਬੈਕਫੁੱਟ ਤੇ ਨਜ਼ਰ ਆ ਰਹੀ ਹੈ। ਐਸਕੇਐਮ ਦੇ ਲੀਡਰ ਇਹ ਵੀ ਮੰਨਣ ਲੱਗੇ ਨੇ ਕਿ ਹੋ ਸਕਦਾ ਉਹ ਤੋਂ ਪਹਿਲਾਂ ਹੀ ਪੰਜਾਬ ਸਰਕਾਰ ਪੈਰ ਪਿਛਾਂਹ ਖਿੱਚ ਜਾਵੇ। ਕੁਝ ਹੋਰ ਜੀ ਡੀਸੀ ਸਾਹਿਬ ਕਹਿੰਦੇ ਮੇਰੇ ਕੋਲ ਆ ਗਏ ਜੀ, ਕੁਝ ਬੰਦੇ ਦੇ ਗਏ ਜੀ ਸਰਟੀਫਿਕੇਟ। ਉਹ ਕਿਸਾਨ ਨੇ ਜਾਂ ਲੈਂਡ ਮਾਫੀਆ, ਪ੍ਰਾਪਰਟੀ ਡੀਲਰ ਨੇ ਜਾਂ ਖੇਤੀਬਾੜੀ ਕਰਨ ਵਾਲੇ ਕਿਸਾਨ ਨੇ? ਹੁਣ ਉਹ ਕਹਿੰਦੇ ਜ਼ਮੀਨ ਹੀ ਨਹੀਂ ਦੇਣੀ, ਚਾਹੇ ਕਿਸੇ ਕੀਮਤ ਤੇ ਆ ਜਾਓ। ਇੱਥੇ ਤਾਂ ਤੁਸੀਂ ਕੀਮਤ ਵੀ ਕੋਈ ਦੇਣ ਨੂੰ ਤਿਆਰ ਨਹੀਂ, ਤੁਸੀਂ ਉਹਦੇ ਵੱਟੇ 'ਚ ਕਿੱਲਿਆਂ ਦੇ ਲਏ ਹੋਏ ਲੋਨ ਤੁਹਾਡੇ ਗਜ਼ਾਂ ਵਾਲੇ ਪਲਾਟ ਦੇ ਉੱਤੇ ਤਬਦੀਲ ਹੋ ਜਾਣ। ਜਨਤਕ ਮੰਤਵਾਂ ਲਈ ਐਕਵਾਇਰ ਕੀਤੀ ਜ਼ਮੀਨਾਂ ਦੀ ਵਰਤੋਂ ਹੁਣ ਹੋਰ ਮੰਤਵ ਲਈ ਹੋ ਰਹੀ ਆ। ਜਗਰਾਉਂ ਖੰਡ ਮਿੱਲ ਲਈ 94 ਏਕੜ ਜ਼ਮੀਨ ਐਕਵਾਇਰ ਕੀਤੀ ਗਈ ਸੀ, ਜਿੱਥੇ ਪੁੱਡਾ ਨੇ ਕਲੋਨੀ ਕੱਟੀ, ਪਰ ਉਹ ਪ੍ਰੋਜੈਕਟ ਵੀ ਅਸਫਲ ਰਿਹਾ। 25% ਕਰਤਾ, 1% ਦੀ ਰਾਹਤ ਛੂਟ ਦੇਤੀ। ਫਿਰ ਕਹਿੰਦਾ ਰੂਸ ਤੋਂ ਤੇਲ ਖਰੀਦ ਕੇ ਦੇਖੋ, ਮੈਂ ਜੁਰਮਾਨਾ ਲਾਉਂਗਾ ਤੁਹਾਡੇ ਤੇ। ਇਸ ਨੂੰ ਧਮਕਾਉਣਾ, ਡਰਾਉਣਾ ਬਦਮਾਸ਼ਪਣਾ ਕਹਿੰਦੇ। ਟਰੰਪ ਨੇ ਪਹਿਲੀ ਵਾਰ ਕਿਸੇ ਦੇਸ਼ ਉੱਤੇ ਪੈਨਲਟੀ ਲਾਈ ਹੈ ਤੇ ਉਹ ਪੈਨਲਟੀ ਮਿੱਤਰ ਮੁਲਕ ਤੇ ਲਾਈ ਹੈ। ਆਸਟ੍ਰੇਲੀਆ ਪਹਿਲਾਂ ਵੀ ਬੱਚਿਆਂ ਦੇ ਲਈ ਟਿਕਟੌਕ, ਇੰਸਟਾਗ੍ਰਾਮ, ਸਨੈਪਚੈਟ, ਫੇਸਬੁੱਕ ਇਹ ਬੈਨ ਕਰ। ਜੇ ਕੋਈ ਇਹਦੀ ਉਲੰਘਣਾ ਕਰਦਾ ਇਸ ਨਿਯਮ ਦੀ ਤਾਂ 400 ਕਰੋੜ ਜੁਰਮਾਨਾ, 400 ਕਰੋੜ ਦਾ ਜੁਰਮਾਨਾ ਲੱਗੂਗਾ YouTube ਦੇ ਉੱਤੇ। Global Punjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ programme global discussion. Land pooling ਨੂੰ ਰੱਦ ਕਰਾਉਣ ਦੇ ਲਈ ਪੰਜਾਬ ਦੇ ਵਿੱਚ ਐਸਕੇਐਮ ਵੱਲੋਂ ਕੀਤੇ ਗਏ ਟਰੈਕਟਰ ਮਾਰਚ, ਝੰਡਾ ਮਾਰਚ ਤੋਂ ਬਾਅਦ ਪੰਜਾਬ ਸਰਕਾਰ ਬੈਕਫੁੱਟ ਤੇ ਨਜ਼ਰ ਆ ਰਹੀ ਹੈ। ਪੰਜਾਬ ਕੈਬਨਿਟ ਦੇ ਵਿੱਚ ਅਣਅਧਿਕਾਰਤ ਤੌਰ ਦੇ ਉੱਤੇ ਏਜੰਡਾ ਲਿਆ ਕੇ ਨਹੀਂ, ਬਿਨਾਂ ਏਜੰਡੇ ਤੋਂ ਇਸ ਲੈਂਡ ਪੂਲਿੰਗ ਪਾਲਿਸੀ ਦੇ ਉੱਤੇ ਗੰਭੀਰ ਮੰਥਨ ਹੋਇਆ। ਫਿਰ ਸਾਰੀ ਸਰਕਾਰ ਦੀ ਨਜ਼ਰ ਕੱਲ੍ਹ ਦੇ ਟਰੈਕਟਰ ਮਾਰਚ ਤੇ ਰਹੀ। ਦਿੱਲੀ ਦੇ ਵਿੱਚ ਹਾਈ ਕਮਾਂਡ ਦੀਆਂ ਬੈਠਕਾਂ ਹੋਈਆਂ ਤੇ ਇਹਦੇ ਉੱਤੇ ਦੋ ਤਿੰਨ ਨੁਕਤਿਆਂ ਤੇ ਅਜੇ ਵੀ ਸਰਕਾਰ ਤਰੀਕਾਕਾਰ ਅਪਣਾ ਕੇ ਕਿਸੇ ਤਰ੍ਹਾਂ ਜ਼ਮੀਨਾਂ ਹਥਿਆਉਣਾ ਵੀ ਚਾਹੁੰਦੀ ਆ, ਪਰ ਉਸ ਨੂੰ ਡਰ ਵੀ ਲੱਗਦਾ ਕਿ ਜੇ ਦਿੱਲੀ ਵਾਂਗ ਅੰਦੋਲਨ ਭਖ ਗਿਆ ਫਿਰ ਸਾਡਾ ਕੀ ਬਣੂਗਾ। ਇਸ ਲਈ ਦੋਧਾਰੀ ਮਤਲਬ ਕਹਿ ਸਕਦੇ ਹੋ ਤਲਵਾਰ ਦੇ ਰਾਹ ਦੇ ਉੱਤੇ ਹੁਣ ਤੁਰਨ ਦਾ ਹੀਲਾ ਵਸੀਲਾ ਬਣ ਗਿਆ aamadmiparty ਸਰਕਾਰ ਦਾ। ਇੱਕ ਪਾਸੇ ਐਸਕੇਐਮ ਵੱਲੋਂ ਜਦੋਂ ਟਰੈਕਟਰ ਮਾਰਚ ਕੀਤਾ ਗਿਆ ਤੇ ਉਹਦੇ ਵਿੱਚ ਉਹਨਾਂ ਜਥੇਬੰਦੀਆਂ ਨੇ ਵੀ ਲਗਭਗ ਸਮਰਥਨ ਦਿੱਤਾ ਜਿਹੜੀਆਂ ਖੁੱਲ੍ਹ ਕੇ ਅਜੇ ਐਸਕੇਐਮ ਦੇ ਨਾਲ ਨਹੀਂ ਹੈਗੀਆਂ। ਡੱਲੇਵਾਲ ਹੋਣੀਂ ਵੀ ਚੰਡੀਗੜ੍ਹ 'ਚ ਪ੍ਰੈਸ ਕਾਨਫਰੰਸ ਕਰ ਗਏ ਸੀ, ਪੰਨੂ ਪੰਧੇਰ ਜਥੇਬੰਦੀ ਵੀ ਨਾਲ ਆਉਣ ਲਈ ਤਿਆਰ ਆ, ਚਿੱਠੀ ਪੱਤਰ ਸ਼ੁਰੂ ਹੋ ਗਿਆ, ਉਹਨਾਂ ਨੇ ਵੀ ਅੰਮ੍ਰਿਤਸਰ 'ਚ ਕੀਤਾ ਵੀ। ਹੁਣ ਸਭ ਦੀਆਂ ਨਜ਼ਰਾਂ 24 ਅਗਸਤ ਵਾਲੇ ਪ੍ਰੋਗਰਾਮ ਤੇ ਨੇ, ਜਦੋਂ ਲੁਧਿਆਣਾ ਖੇਤਰ ਦੇ ਮੁੱਲਾਂਪੁਰ ਦੇ ਵਿੱਚ ਮਹਾ ਰੈਲੀ, ਮਹਾ ਪੰਚਾਇਤ ਹੋਣੀ ਆ ਇਸੇ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ। ਪਰ ਐਸਕੇਐਮ ਦੇ ਲੀਡਰ ਇਹ ਵੀ ਮੰਨਣ ਲੱਗੇ ਨੇ ਕਿ ਹੋ ਸਕਦਾ ਉਹ ਤੋਂ ਪਹਿਲਾਂ ਹੀ ਪੰਜਾਬ ਸਰਕਾਰ ਪੈਰ ਪਿਛਾਂਹ ਖਿੱਚ ਜਾਵੇ, ਉਹ ਤੋਂ ਪਹਿਲਾਂ ਹੀ ਭੱਜ ਜਾਵੇ। ਪਰ ਹਰ ਦੀਵਾ ਬੁਝਣ ਤੋਂ ਪਹਿਲਾਂ ਕਹਿੰਦੇ ਫੜਫੜਾਉਂਦਾ ਬਹੁਤ ਹੈ।
ਕੀ ਇਹ ਪੁਲਿਸ ਦੇ ਜ਼ੋਰ ਤੇ, ਕੀ ਇਹ ਡੰਡੇ ਦੇ ਜ਼ੋਰ ਦੇ ਉੱਤੇ ਇਸ ਕਦਰ ਵੀ ਆ ਸਕਦੇ ਨੇ ਕਿ ਧੱਕੇ ਨਾਲ ਜ਼ਮੀਨਾਂ ਖੋਹਣ ਦੀ ਕਵਾਇਦ ਕਰਨ? ਪਰ ਹੁਣ ਜਿਹੜਾ ਮਰਜ਼ੀ ਤਰੀਕਾਕਾਰ ਅਪਣਾਉਣ, ਇਸ ਲੈਂਡ ਪੂਲਿੰਗ ਪਾਲਿਸੀ ਨੇ ਜਿੱਥੇ ਪੰਜਾਬ ਦੇ ਕਿਸਾਨਾਂ ਨੂੰ, ਪੇਂਡੂ ਲੋਕਾਂ ਨੂੰ, ਬੇਜ਼ਮੀਨੇ ਲੋਕਾਂ ਨੂੰ ਵੀ ਸੁਚੇਤ ਕਰ ਦਿੱਤਾ ਕਿ ਭਰਾਵਾ, ਜੇ ਖੇਤੀ ਉਜੜੀ, ਕਿਸਾਨ ਉਜੜਿਆ ਤਾਂ ਪੰਜਾਬ ਉਜੜੂ, ਪਿੰਡ ਉਜੜੇ ਤਾਂ ਪੰਜਾਬ ਉਜੜੂ। ਜਿੱਥੇ ਇਹਦੇ ਲਈ ਚੇਤਨ ਕਰਤਾ, ਉੱਥੇ ਐਸਕੇਐਮ ਦੇ ਲੀਡਰਾਂ ਨੂੰ ਵੀ ਸ਼ੀਸ਼ਾ ਦਿਖਾਤਾ ਕਿ ਇਕੱਠੇ ਰਹੋ ਤਾਂ ਤੁਹਾਡੀ ਬੁੱਕਤ ਪੈਂਦੀ ਆ, ਤੁਹਾਡਾ ਮੁੱਲ ਪੈਂਦਾ। ਦਿੱਲੀ ਤੋਂ ਆਉਣ ਤੋਂ ਬਾਅਦ ਜਿਹੜੇ ਆਪਣੇ ਆਪਣੇ ਮੱਠ ਬਣਾ ਕੇ ਬੈਠ ਗਏ ਸੀ, ਉਹਦਾ ਹਾਲ ਦੇਖ ਲਓ। ਤੇ ਇੱਧਰ ਸਰਕਾਰ ਕਈ ਨਵੇਂ ਤਰੀਕੇ ਅਪਣਾ ਰਹੀ ਹੈ ਹੁਣ। ਉਹਨਾਂ ਤਰੀਕਿਆਂ ਚੋਂ ਇੱਕ ਤਰੀਕਾ ਕਿ ਬਈ ਉਹਨੇ ਕੁਝ ਬੰਦੇ ਸਾਹਮਣੇ ਲਿਆਂਦੇ, ਸੰਜੀਵ ਅਰੋੜਾ ਦਾ ਇੱਕ ਰਿਸ਼ਤੇਦਾਰ ਸਾਹਮਣੇ ਲਿਆਂਦਾ ਕਿ ਲਓ ਜੀ, 100 ਏਕੜ ਜ਼ਮੀਨ ਮੈਂ ਦੇ ਰਿਹਾ ਜੀ, ਲੈਂਡ ਪੂਲਿੰਗ 'ਚ ਮੇਰੀ ਆ ਗਈ ਜੀ, ਆਹ ਲਓ ਜੀ ਚੱਕੋ। ਹੈਂ, ਉਧਰ ਕੁਝ ਹੋਰ ਜੀ ਡੀਸੀ ਸਾਹਿਬ ਕਹਿੰਦੇ ਮੇਰੇ ਕੋਲ ਆ ਗਏ ਜੀ, ਕੁਝ ਬੰਦੇ ਦੇ ਗਏ ਜੀ ਸਰਟੀਫਿਕੇਟ। ਉਹ ਕਿਸਾਨ ਨੇ ਜਾਂ ਲੈਂਡ ਮਾਫੀਆ, ਪ੍ਰਾਪਰਟੀ ਡੀਲਰ ਨੇ ਜਾਂ ਖੇਤੀਬਾੜੀ ਕਰਨ ਵਾਲੇ ਕਿਸਾਨ ਨੇ? ਉਹ ਜ਼ਮੀਨਾਂ ਕਾਰੋਬਾਰੀਆਂ ਨੇ ਖਰੀਦੀਆਂ ਹੋਈਆਂ ਨੇ ਜਾਂ ਕਿਸਾਨ ਖੇਤੀ ਕਰਦੇ ਨੇ? ਇਹ ਇੱਕ ਨੁਕਤਾ ਵੀ ਸਮਝਣ ਦੀ ਲੋੜ ਹੈ ਇੱਥੇ। ਇਹ ਵੀ ਜਾਂ ਸਿੱਧੇ ਆਮ ਆਦਮੀ ਪਾਰਟੀ ਦੇ ਕੋਈ ਖਾਸਮ ਖਾਸ ਨੇ। ਸੋ ਆਮ ਕਿਸਾਨ, ਸਧਾਰਨ ਕਿਸਾਨ ਹੁਣ ਇਸ ਗੱਲ ਤੇ ਆ ਗਿਆ ਕਿ ਭਰਾਵਾ ਜ਼ਮੀਨ ਨਹੀਂ ਦੇਣੀ, ਕਿਉਂਕਿ ਇਸ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਸਰਕਾਰ ਸਿੱਧੀ ਕੀਮਤ ਕੋਈ ਅਦਾ ਨਹੀਂ ਕਰ ਰਹੀ। ਹਾਂ, ਉਹ ਕਹਿੰਦੀ ਇਹਦੇ ਬਦਲੇ 'ਚ ਤੁਹਾਨੂੰ ਪਲਾਟ, ਫਲੈਟ, ਬੂਥ, ਸ਼ੋਰੂਮ ਉਹ ਮਿਲਣੇ ਆ, ਜਿੰਨਾ ਜ਼ਮੀਨ ਹੋਊਗੀ ਉਹਦੇ ਹਿਸਾਬ ਨਾਲ, ਰੇਸ਼ੋ ਦੇ ਹਿਸਾਬ ਨਾਲ, ਪਰ ਪੈਸਾ ਕੋਈ ਨਹੀਂ ਮਿਲਣਾ। ਤੇ ਜਿੱਥੇ ਪਹਿਲਾਂ ਭਾਰਤਮਾਲਾ ਪ੍ਰੋਜੈਕਟ ਜਾਂ ਪਿਛਲੀ ਲੈਂਡ ਪੂਲਿੰਗ ਪਾਲਿਸੀਆਂ ਦੇ ਵਿੱਚ ਵੀ ਜ਼ਮੀਨ ਦੇ ਮੁੱਲ ਦਾ ਮਸਲਾ ਆਉਂਦਾ ਸੀ, ਉੱਥੇ ਕਈ ਵਾਰ ਕਿਸਾਨ ਜਥੇਬੰਦੀਆਂ ਜਾਂ ਕਿਸਾਨ ਜਾਂ ਉਹ ਖੇਤਾਂ ਦੇ ਮਾਲਕ ਇਸ ਗੱਲ ਲਈ ਲੜਦੇ ਨਜ਼ਰ ਆਏ ਕਿ ਸਾਨੂੰ ਜੀ ਮੁੱਲ ਪੂਰਾ ਨਹੀਂ ਮਿਲ ਰਿਹਾ, ਸਾਨੂੰ ਕੀਮਤ ਘੱਟ ਮਿਲ ਰਹੀ ਆ। ਹੁਣ ਉਹ ਕਹਿੰਦੇ ਜ਼ਮੀਨ ਹੀ ਨਹੀਂ ਦੇਣੀ, ਚਾਹੇ ਕਿਸੇ ਕੀਮਤ ਤੇ ਆ ਜਾਓ। ਇੱਥੇ ਤਾਂ ਤੁਸੀਂ ਕੀਮਤ ਵੀ ਕੋਈ ਦੇਣ ਨੂੰ ਤਿਆਰ ਨਹੀਂ, ਤੁਸੀਂ ਉਹਦੇ ਵੱਟੇ 'ਚ ਉਹਨੂੰ ਸਬਜ਼ ਬਾਗ ਦਿਖਾ ਰਹੇ ਹੋ ਕਿ 10 ਸਾਲ ਬਾਅਦ ਤੇਰਾ ਇੰਨੇ ਦਾ ਹੋ ਜਾਣਾ, 15 ਸਾਲ ਬਾਅਦ ਤੇਰਾ ਪਲਾਟ ਇੰਨੇ ਦਾ ਹੋ ਜਾਣਾ। ਜਦੋਂ ਕਿ ਇੱਕ ਹੋਰ ਨੁਕਤਾ ਅੱਜ ਸਰਦਾਰ ਹਮੀਰ ਸਿੰਘ ਜੀ ਹੋਰੀ ਇਸ ਨੁਕਤੇ ਤੇ ਚਾਨਣਾ ਪਾ ਰਹੇ ਸੀ, ਇਹ ਨੁਕਤਾ ਗੌਰ ਮੰਗਦਾ ਹੈ। ਉਹ ਕਹਿੰਦੇ ਵੀ ਜਿਹੜੀਆਂ ਜ਼ਮੀਨਾਂ ਦੇ ਨੰਬਰ ਜਾਰੀ ਕਰਕੇ, ਨੋਟੀਫਿਕੇਸ਼ਨ ਕਰਕੇ ਸਰਕਾਰ ਲੈਂਡ ਪੂਲਿੰਗ ਤਹਿਤ ਐਕਵਾਇਰ ਕਰਨ ਜਾ ਰਹੀ ਹੈ, ਉਹਨਾਂ ਚੋਂ ਜ਼ਿਆਦਾਤਰ ਜ਼ਮੀਨਾਂ ਦੇ ਉੱਤੇ ਕਿਸਾਨਾਂ ਨੇ ਲੋਨ ਲਏ ਹੋਏ ਨੇ, ਕਰਜ਼ੇ ਚੁੱਕੇ ਹੋਏ ਨੇ। ਫਿਰ ਉਹ ਲੋਨ ਤੇ ਕਰਜ਼ੇ ਦਾ ਕੀ ਬਣੂਗਾ? ਜਦੋਂ ਲੈਂਡ ਪੂਲਿੰਗ ਪਾਲਿਸੀ ਤਹਿਤ ਜ਼ਮੀਨਾਂ ਦਾ ਆਦਾਨ ਪ੍ਰਦਾਨ ਹੋਊਗਾ, ਉਹ ਖਤਮ ਹੋ ਜਾਊ? ਕਹਿੰਦੇ ਨਹੀਂ ਜੀ, ਕਿੱਲਿਆਂ ਦੇ ਲਏ ਹੋਏ ਲੋਨ ਤੁਹਾਡੇ ਗਜ਼ਾਂ ਵਾਲੇ ਪਲਾਟ ਦੇ ਉੱਤੇ ਤਬਦੀਲ ਹੋ ਜਾਣੇ ਆ। ਫਿਰ ਪਲਾਟ ਤੁਹਾਡਾ ਕਿ ਜਿਹੜੇ ਬੈਂਕ ਤੋਂ, ਜਿਹੜੀ ਧਿਰ ਤੋਂ ਲੋਨ ਲਿਆ ਉਹਦਾ? ਸੋ ਤਾਂ ਪਹਿਲਾਂ ਹੀ ਗਿਆ ਭਾਈ ਤੁਹਾਡੇ ਹੱਥੋਂ ਆਉਣ ਤੋਂ ਪਹਿਲਾਂ ਵੀ, ਤੇ ਤੁਸੀਂ ਉਹਦੇ ਡਿਵੈਲਪਮੈਂਟ ਦੇ ਚਾਰਜ ਵੱਖਰੇ ਦੇਣੇ ਆ, ਉਹ ਤੁਹਾਨੂੰ ਦੇਣੇ ਪੈਣੇ ਆ।
ਸੋ ਇਸ ਲਈ ਇੱਕ ਹੋਰ ਨੁਕਤਾ ਗੌਰ ਕਰਨ ਵਾਲਾ ਕਿ ਆਹ ਧੋਖਾ ਵੀ ਹੈਗਾ, ਜਿਹਦਾ ਜ਼ਿਕਰ ਪੰਜਾਬ ਸਰਕਾਰ ਤੇ ਪੰਜਾਬ ਸਰਕਾਰ ਦੇ ਨੁਮਾਇੰਦੇ ਨਹੀਂ ਕਰ ਰਹੇ। ਤੇ ਐਸਕੇਐਮ ਨੇ ਲੁਧਿਆਣੇ 'ਚ ਆਪਣੀ ਮੀਟਿੰਗ ਸੱਦ ਲਈ ਆ ਤੇ ਉਹ ਕਹਿੰਦੇ ਜੀ ਅਸੀਂ ਟਰੈਕਟਰ ਮਾਰਚ ਦਾ ਮੰਥਨ ਤਾਂ ਕਰਾਂਗੇ ਹੀ ਕਰਾਂਗੇ, 24 ਤਰੀਕ ਵਾਲੇ ਮਹਾਂ ਪੰਚਾਇਤ ਦੀ ਰੂਪਰੇਖਾ ਵੀ ਲਿਖਾਂਗੇ, ਉਹਦੇ ਲਈ ਵੀ ਤਿਆਰੀ ਕਰਾਂਗੇ। ਤੋ ਹੁਣ ਦੇਖਦੇ ਹਾਂ ਜੀ ਕਿ ਜਿਹੜੀ ਪੰਜਾਬ ਸਰਕਾਰ ਬੈਕਫੁੱਟ ਤੇ ਨਜ਼ਰ ਆਉਂਦੀ ਆ, ਕਿ ਉਹ ਡੰਡੇ ਦੇ ਜ਼ੋਰ ਤੇ ਜ਼ਮੀਨਾਂ ਹਥਿਆਉਣ ਦੀ ਕੋਸ਼ਿਸ਼ ਵੀ ਕਰੂਗੀ ਜਾਂ ਪਹਿਲਾਂ ਹੀ ਭਗੌੜੀ ਹੋਊਗੀ। ਚਲੋ, ਇਸੇ ਨੁਕਤੇ ਨੂੰ ਧਿਆਨ 'ਚ ਰੱਖਦਿਆਂ ਇੱਕ ਹੋਰ ਪਹਿਲੂ ਵੀ ਹੈ। ਆਪਾਂ ਲੰਘੇ ਦਿਨੀ ਉਹਨਾਂ ਜ਼ਮੀਨਾਂ ਦੇ ਵੇਰਵੇ ਦਿੱਤੇ ਸੀ ਜਿਹੜੇ ਗਵਾਂਡਾ ਗਲਾਡਾ ਦੇ ਤਹਿਤ ਕਲੋਨੀਆਂ ਕੱਟ ਕੇ ਉਸਾਰੀਆਂ ਗਈਆਂ, ਉਹਨਾਂ ਦੇ ਵਿੱਚ ਪਲਾਟ ਕਿੰਨੇ ਖਾਲੀ ਪਏ ਨੇ, ਕਿੰਨੇ ਸ਼ੋਰੂਮ ਖਾਲੀ ਪਏ ਨੇ, ਕਿੰਨਿਆਂ ਨੂੰ ਕਬਜ਼ਾ ਨਹੀਂ ਅਜੇ ਤੱਕ ਮਿਲਿਆ, ਕਿੰਨਿਆਂ ਨੂੰ ਲੈਂਡ ਪੂਲਿੰਗ ਦੇ ਤਹਿਤ ਆਪਣੀ ਥਾਂ ਨਹੀਂ ਲੱਭੀ, ਉਹ ਸਾਰਾ ਕੁਝ, ਜਾਂ ਉਹ ਕਲੋਨੀਆਂ ਬੇਆਬਾਦ ਨੇ, ਆਬਾਦ ਨਹੀਂ ਹੋ ਪਾਈਆਂ, ਇਹ ਸਾਰੇ ਨੁਕਤਿਆਂ ਤੇ ਆਪਾਂ ਚਰਚਾ ਕੀਤੀ ਸੀ। ਉਸੇ ਨੁਕਤੇ ਨੂੰ ਅੱਗੇ ਤੋਰਦਿਆਂ ਹੋਇਆਂ ਚਰਨਜੀਤ ਭੁੱਲਰ ਇੱਕ ਹੋਰ ਪਹਿਲੂ ਲੈ ਕੇ ਆਏ। ਉਹਨਾਂ ਦੀ ਰਿਪੋਰਟ ਅੱਜ ਪੰਜਾਬੀ ਟ੍ਰਿਬਿਊਨ ਦੇ ਪਹਿਲੇ ਪੰਨੇ ਤੇ ਪ੍ਰਕਾਸ਼ਿਤ ਹੈ, ਜ਼ਮੀਨਾਂ ਹੱਥੋਂ ਗਈਆਂ, ਹਜ਼ਾਰਾਂ ਏਕੜ ਰਕਬੇ ਦੇ ਮਾਲਕ ਬਣੇ ਪ੍ਰਾਈਵੇਟ ਧਨਾਂਤਰ। ਉਹ ਕਹਿੰਦੇ ਵੀ ਜਿਹੜੀਆਂ ਜ਼ਮੀਨਾਂ ਕਿਸਾਨਾਂ ਤੋਂ ਪਿਛਲੀਆਂ ਸਰਕਾਰਾਂ ਦੇ ਸਮੇਂ ਅਜਿਹੀਆਂ ਹੀ ਕੁਝ ਯੋਜਨਾਵਾਂ ਤਹਿਤ ਕਿਸੇ ਖਾਸ ਉਦੇਸ਼ ਲਈ ਲਈਆਂ ਗਈਆਂ, ਚਾਹੇ ਉਹ ਸਾਲਾਂ ਦਰ ਸਾਲਾਂ ਪਹਿਲਾਂ ਦੀ ਗੱਲ ਹੋਵੇ, ਚਾਹੇ ਉਹ ਖੰਡ ਮਿੱਲ ਕਹਿ ਕੇ ਲਈ, ਚਾਹੇ ਖੇਤੀ ਦੇ ਕੋਈ ਉਦਯੋਗ, ਖੇਤੀ ਨਾਲ ਸੰਬੰਧਿਤ ਚੀਜ਼ਾਂ ਲਾਉਣ ਲਈ ਜਾਂ ਬੀਜਾਂ ਦੀ ਪੈਦਾਵਾਰ ਲਈ ਜਾਂ ਖੇਤੀ ਦੀ ਪ੍ਰਫੁੱਲਤਾ ਦੇ ਲਈ ਕੋਈ ਲੈਬ ਬਣਾਉਣ ਲਈ, ਕਿਸੇ ਤਰ੍ਹਾਂ ਦੇ ਲਈ, ਇਹਨਾਂ ਕੰਮਾਂ ਲਈ ਕਹਿ ਕੇ ਲਈਆਂ, ਬਾਅਦ ਚੋਂ ਕਿਸੇ ਹੋਰ ਕੰਮਾਂ ਲਈ ਤਬਦੀਲ ਹੋ ਗਈਆਂ, ਬਾਅਦ ਚੋਂ ਉੱਥੇ ਪਲਾਟ ਫਲੈਟ ਕੱਟ ਹੋ ਗਏ ਤੇ ਕਹਿੰਦੇ ਉਹ ਕੋਈ ਹੋਰ ਕਾਰਪੋਰੇਟ ਘਰਾਣੇ ਲੈ ਗਏ ਉਹ ਜ਼ਮੀਨਾਂ, ਇਸੇ ਗਵਾਂਡਾ ਗਲਾਡਾਂ ਦੇ ਨਾਂ ਤਬਦੀਲ ਹੋ ਗਈਆਂ। ਸੋ ਕਹਿੰਦੇ ਵੀ ਇਹ ਤਰੀਕਾਕਾਰ ਹੈ ਜਿਹੜਾ, ਇਹ ਵੀ ਗੌਰ ਮੰਗਦਾ ਵੀ ਕਿ ਜ਼ਮੀਨਾਂ ਐਂ ਹੱਥੋਂ ਜਾਂਦੀਆਂ ਨੇ। ਜ਼ਮੀਨਾਂ ਹੱਥੋਂ ਗਈਆਂ, ਹਜ਼ਾਰਾਂ ਏਕੜ ਰਕਬੇ ਦੇ ਮਾਲਕ ਬਣੇ ਪ੍ਰਾਈਵੇਟ ਧਨਾਂਤਰ। ਉਹ ਕਹਿੰਦੇ ਜੀ ਜਨਤਕ ਮੰਤਵ ਲਈ, ਮਤਲਬ ਜਨਤਕ ਉਦੇਸ਼ ਦੇ ਲਈ ਐਕਵਾਇਰ ਹੋਈਆਂ ਜ਼ਮੀਨਾਂ ਹੋਰ ਮੰਤਵਾਂ ਲਈ ਵਰਤੀਆਂ ਗਈਆਂ। ਪੰਜਾਬ 'ਚ ਜਿਨ੍ਹਾਂ ਹਜ਼ਾਰਾਂ ਏਕੜ ਜ਼ਮੀਨਾਂ ਵਿੱਚ ਲੰਘੇ ਸਮੇਂ ਵਿੱਚ ਕਿਸਾਨਾਂ ਨੂੰ ਬਾਹਰ ਕੀਤਾ ਗਿਆ, ਉਹਨਾਂ ਜ਼ਮੀਨਾਂ ਦੀ ਮਾਲਕੀ ਹੁਣ ਪ੍ਰਾਈਵੇਟ ਧਨਾਂਤਰਾਂ ਦੇ ਨਾਂ ਬੋਲਦੀ ਆ। ਜਨਤਕ ਮੰਤਵਾਂ ਲਈ ਐਕਵਾਇਰ ਕੀਤੀ ਜ਼ਮੀਨਾਂ ਦੀ ਵਰਤੋਂ ਹੁਣ ਹੋਰ ਮੰਤਵ ਲਈ ਹੋ ਰਹੀ ਆ। ਗੰਨਾ ਮਿੱਲ ਲਈ ਫਰੀਦਕੋਟ, ਬੁਢਲਾਡਾ ਤੇ ਜਗਰਾਉਂ 'ਚ ਸਾਲ 1988 ਵਿੱਚ ਕਿਸਾਨਾਂ ਤੋਂ ਐਕਵਾਇਰ ਹੋਈਆਂ ਜ਼ਮੀਨਾਂ ਦਾ ਇੰਤਕਾਲ ਹੁਣ ਨਵੇਂ ਅਦਾਰਿਆਂ ਦੇ ਨਾਮ ਹੈ। ਜਦੋਂ ਹੁਣ ਆਪ ਸਰਕਾਰ ਦੀ ਲੈਂਡ ਪੂਲਿੰਗ ਨੀਤੀ ਖਿਲਾਫ ਬਿਗਲ ਵੱਜ ਰਿਹਾ ਤਾਂ ਪੁਰਾਣੀਆਂ ਐਕਵਾਇਰ ਜ਼ਮੀਨਾਂ ਦਾ ਸੱਚ ਵੀ ਸਾਹਮਣੇ ਆਉਣ ਲੱਗਾ। ਫਰੀਦਕੋਟ ਦੀ ਗੰਨਾ ਮਿੱਲ ਲਈ 138 ਏਕੜ ਜ਼ਮੀਨ 80,000 ਰੁਪਏ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਐਕਵਾਇਰ ਕੀਤੀ ਗਈ ਸੀ। ਇਸ ਖੰਡ ਮਿੱਲ ਨੂੰ ਤਾਲਾ ਮਾਰ ਕੇ ਇਸ ਦੀ 70 ਏਕੜ ਜ਼ਮੀਨ ਪੁੱਡਾ ਹਵਾਲੇ ਕਰ ਦਿੱਤੀ ਗਈ ਤੇ ਪੁੱਡਾ ਨੇ ਆਲੀਸ਼ਾਨ ਕਲੋਨੀ ਉਸਾਰ ਦਿੱਤੀ। ਲਓ ਜੀ, ਫਿਰ ਕਹਿੰਦੇ ਤੇ ਫਿਰ ਕਹਿੰਦੇ ਪ੍ਰੋਜੈਕਟ ਫੇਲ ਹੋਣ ਤੇ ਹੁਣ ਇਹ ਜ਼ਮੀਨ ਉਦਯੋਗ ਵਿਭਾਗ ਨੂੰ ਸੌਂਪ ਦਿੱਤੀ ਆ। ਕਿੱਥੋਂ ਕਿੱਥੇ ਕਿੱਥੇ ਗਈ ਵੀ। ਬੁਢਲਾਡਾ ਖੰਡ ਮਿੱਲ ਲਈ 80 60 ਕਿਸਾਨਾਂ ਦੀ 107 ਏਕੜ ਜ਼ਮੀਨ ਪ੍ਰਤੀ ਏਕੜ 18,000 ਰੁਪਏ ਦੇ ਮੁੱਲ ਨਾਲ ਐਕਵਾਇਰ ਕੀਤੀ ਗਈ ਸੀ। ਮਿੱਲ ਬੰਦ ਹੋਣ ਕਰਕੇ ਇਸ ਦਾ ਇੰਤਕਾਲ ਪੁੱਡਾ ਦੇ ਨਾਮ ਕਰ ਦਿੱਤਾ। ਪੁੱਡਾ ਨੇ ਕਲੋਨੀ ਕੱਟੀ, ਪਰ ਇਹ ਪ੍ਰੋਜੈਕਟ ਚੱਲ ਨਹੀਂ ਸਕਿਆ। ਪਤਾ ਲੱਗਿਆ ਕਿ ਹੁਣ ਇਸ ਖੰਡ ਮਿੱਲ ਦੀ 51 ਏਕੜ ਜ਼ਮੀਨ ਪੰਜਾਬ ਮੰਡੀ ਬੋਰਡ ਨੂੰ ਦਿੱਤੀ ਗਈ ਹੈ। ਜਗਰਾਉਂ ਖੰਡ ਮਿੱਲ ਲਈ 94 ਏਕੜ ਜ਼ਮੀਨ ਐਕਵਾਇਰ ਕੀਤੀ ਗਈ ਸੀ, ਜਿੱਥੇ ਪੁੱਡਾ ਨੇ ਕਲੋਨੀ ਕੱਟੀ, ਪਰ ਉਹ ਪ੍ਰੋਜੈਕਟ ਵੀ ਅਸਫਲ ਰਿਹਾ। ਖੰਡ ਮਿੱਲਾਂ ਦੇ ਕਰਮਚਾਰੀ ਦਲ ਦੇ ਪ੍ਰਧਾਨ ਦਾ ਕਹਿਣਾ ਹੈ ਕਿ ਕਦੇ ਜ਼ਮੀਨਾਂ 'ਚ ਫਸਲਾਂ ਦੀ ਲਹਿਰ ਲਹਿਰਾ ਹੁੰਦੀ ਸੀ, ਫਿਰ ਖੰਡ ਮਿੱਲਾਂ ਦੀ ਮਸ਼ੀਨਰੀ ਚੱਲੀ, ਅਖੀਰ ਸਰਕਾਰਾਂ ਨੇ ਕਲੋਨੀਆਂ ਕੱਟ ਦਿੱਤੀਆਂ। ਉਹਨਾਂ ਕਿਹਾ ਕਿ ਕਿਸਾਨਾਂ ਨੇ ਖੰਡ ਮਿੱਲਾਂ ਵਾਸਤੇ ਜ਼ਮੀਨਾਂ ਦਿੱਤੀਆਂ ਸੀ, ਨਾ ਕਿ ਕਲੋਨੀਆਂ ਕੱਟਣ ਵਾਸਤੇ, ਨਾ ਕਿ ਕਿਸੇ ਹੋਰ ਕੰਮ ਵਾਸਤੇ। ਫਰੀਦਕੋਟ ਦੇ ਕਿਸਾਨ ਮੇਜਰ ਸਿੰਘ ਦਾ ਕਹਿਣਾ ਕਿ ਸਰਕਾਰ ਉਹਨਾਂ ਨੂੰ ਜ਼ਮੀਨ ਵਾਪਸ ਕਰੇ। ਜੀਰਾ ਖੰਡ ਮਿੱਲ ਲਈ ਤਿੰਨ ਪਿੰਡਾਂ ਦੀ 60 ਏਕੜ ਐਕਵਾਇਰ ਹੋਈ ਜ਼ਮੀਨ ਉੱਤੇ 40 ਏਕੜ ਸਾਬਣ ਮੱਲ ਟਰਸਟ ਨੇ ਦਾਨ ਕੀਤੀ ਸੀ। ਇਹ ਮਿੱਲ ਬੰਦ ਪਈ ਹੈ। ਤਰਨਤਾਰਨ ਦੇ ਪਿੰਡ ਸ਼ੇਰੋ ਦੀ ਖੰਡ ਮਿੱਲ ਲਈ 100 ਏਕੜ ਜ਼ਮੀਨ, ਪਟਿਆਲਾ ਜ਼ਿਲ੍ਹੇ ਦੇ ਪਿੰਡ ਰਖੜਾ 'ਚ ਖੰਡ ਮਿੱਲ ਲਈ 350 ਏਕੜ ਸ਼ਾਮਲਾਟ ਦੀ ਜ਼ਮੀਨ ਲਈ ਗਈ, ਪਰ ਇਹ ਦੋਵੇਂ ਹੀ ਖੰਡ ਮਿੱਲਾਂ ਨੂੰ ਤਾਲੇ ਵੱਜੇ ਹੋਏ ਨੇ। ਇਸੇ ਤਰ੍ਹਾਂ ਬਠਿੰਡਾ 'ਚ ਦੋ ਕਤਾਈ ਮਿੱਲਾਂ ਅਤੇ ਇੱਕ ਉਦਯੋਗ ਵਾਸਤੇ ਜ਼ਮੀਨਾਂ ਐਕਵਾਇਰ ਕੀਤੀਆਂ ਗਈਆਂ। ਇਸ ਦੀ ਜ਼ਮੀਨ ਪ੍ਰਾਈਵੇਟ ਡਿਵੈਲਪਰ ਨੂੰ ਵੇਚ ਦਿੱਤੀ ਗਈ। ਇਹ ਲਗਭਗ ਪੂਰਾ ਪੂਰਾ ਪੁਰਾਣਾ ਵਰਤਾਰਾ ਇਹ ਹੈ। ਇੱਕ ਹੋਰ ਪਹਿਲੂ ਦੇਖੋ, ਸਾਨੂੰ ਖੇਤ ਮੋੜ ਦਿਓ, ਇਸ ਸਿਰਲੇਖ ਹੇਠ ਇੱਕ ਡੱਬੀ ਹੈ। ਕਹਿੰਦੇ ਜੀ ਸਾਲ 1984 ਵਿੱਚ ਬਠਿੰਡਾ ਦੇ ਪਿੰਡ ਜੋਧਪੁਰ ਦੀ 254 ਏਕੜ ਜ਼ਮੀਨ ਖੇਤੀ ਵਾਸਤੇ, ਖੇਤੀ ਖੋਜਾਂ ਵਾਸਤੇ ਐਕਵਾਇਰ ਕੀਤੀ। ਮਤਲਬ ਤੁਸੀਂ 250 ਏਕੜ ਤੋਂ ਵੱਧ ਜ਼ਮੀਨ ਖੇਤੀ ਖੋਜਾਂ ਵਾਸਤੇ ਐਕਵਾਇਰ ਕੀਤੀ। ਸਾਲ 2008 ਵਿੱਚ ਇਹ ਜ਼ਮੀਨ ਕੌਮਾਂਤਰੀ ਕ੍ਰਿਕਟ ਸਟੇਡੀਅਮ ਵਾਸਤੇ ਟ੍ਰਾਂਸਫਰ ਕਰਤੀ। ਕਈ ਸਾਲ ਇਹ ਜ਼ਮੀਨ 'ਚ ਉੱਲੂ ਬੋਲਦੇ ਰਹੇ ਤੇ ਇੱਥੇ ਕੋਈ ਸਟੇਡੀਅਮ ਵੀ ਨਹੀਂ ਬਣਿਆ। ਹੁਣ ਇਹਦਾ ਕੁਝ ਹਿੱਸਾ ਏਮਜ ਵਾਸਤੇ ਦੇ ਦਿੱਤਾ ਗਿਆ ਤੇ ਬਾਕੀ ਮੱਛੀ ਮਾਰਕੀਟ ਲਈ। ਕਮਾਲ ਆ ਬਈ। ਮਤਲਬ ਖੇਤੀ ਵਾਲੀ ਜ਼ਮੀਨ ਖੇਤ ਹੇਠੋਂ ਕੱਢ ਕੇ ਪਹਿਲਾਂ ਤੁਸੀਂ ਸਟੇਡੀਅਮ ਦੇ ਨਾਂ ਤੇ ਲੈ ਗਏ, ਫਿਰ ਏਮਜ਼ ਦੇ ਨਾਂ ਤੇ ਲੈ ਗਏ, ਫਿਰ ਤੁਸੀਂ ਉੱਥੇ ਮੱਛੀ ਮਾਰਕੀਟ ਬਣਾਉਣ ਤੇ ਆ ਗਏ। ਸੋ ਇਸ ਤਰੀਕਿਆਂ ਨਾਲ ਜ਼ਮੀਨਾਂ ਐਕਵਾਇਰ ਕੀਤੀਆਂ ਜਾ ਰਹੀਆਂ। ਪੁਰਾਣੇ ਪ੍ਰੋਜੈਕਟਾਂ ਲਈ ਜ਼ਮੀਨਾਂ ਪ੍ਰਾਪਤੀ। ਪ੍ਰੋਜੈਕਟ ਦਾ ਨਾਮ ਬਠਿੰਡਾ ਰਿਫਾਈਨਰੀ 2080 ਏਕੜ, ਗੋਬਿੰਦਪੁਰਾ ਥਰਮਲ 871 ਏਕੜ ਹੈ ਨਾ, ਬਣਾਵਾਲੀ ਪ੍ਰੋਜੈਕਟ 2113 ਏਕੜ, ਰਾਜਪੁਰਾ ਥਰਮਲ ਪਲਾਂਟ 1078 ਏਕੜ, ਗੋਬਿੰਦਵਾਲ ਥਰਮਲ ਪਲਾਂਟ 1074 ਏਕੜ, ਬਠਿੰਡਾ ਥਰਮਲ ਪਲਾਂਟ 2200 ਏਕੜ ਹੈ, ਟਰਾਈ ਐਂਡ ਸ਼ੂਗਰ ਪ੍ਰੋਜੈਕਟ 375 ਏਕੜ, ਫਰੀਦਕੋਟ ਖੰਡ ਮਿਲ 138 ਏਕੜ, ਬੁਢਲਾਡਾ ਖੰਡ ਮਿਲ 107 ਏਕੜ, ਰੱਖੜਾ ਖੰਡ ਮਿਲ 350 ਏਕੜ।
ਕਹਿੰਦੇ ਜੀ ਪ੍ਰੋਜੈਕਟਾਂ ਵਾਸਤੇ ਐਕਵਾਇਰ ਹਜ਼ਾਰਾਂ ਏਕੜ ਜ਼ਮੀਨਾਂ ਹੁਣ ਬੇਆਬਾਦ ਨੇ, ਉਹ ਹੋਰ ਕਿਸੇ ਪ੍ਰੋਜੈਕਟਾਂ ਲਈ ਆਬਾਦ ਕੀਤੀਆਂ ਜਾ ਰਹੀਆਂ ਨੇ। ਤੇ ਕਹਿੰਦੇ ਜੀ ਕਿਸਾਨਾਂ ਤੋਂ ਜ਼ਮੀਨ ਹੋਰ ਕੰਮਾਂ ਲਈ ਲੈਂਦੇ ਹੋ ਤੇ ਉਹਨੂੰ ਵਰਤਦੇ ਕਿਤੇ ਹੋਰ ਹੋ। ਇਹ ਜਿਹੜੀ ਧੋਖਾਧੜੀ ਆ, ਇਹ ਵੀ ਗੌਰ ਮੰਗਦੀ ਆ ਕਿ ਜ਼ਮੀਨਾਂ ਖੋਹਦੇ ਨੇ ਤੇ ਬਾਅਦ ਚੋਂ ਹੁਣ ਤਾਂ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਅਸੀਂ ਜਿਹੜੀ ਜ਼ਮੀਨ ਜਿਸ ਕੰਮ ਲਈ ਲਈ ਜਾਂਦੀ, ਜੇ ਉਸ ਕੰਮ ਲਈ ਨਹੀਂ ਲੈਂਦੀ, ਜਦੋਂ ਮਰਜ਼ੀ ਤਬਦੀਲ ਕਰਾ ਲਓ। ਹੁਣ ਇਹ ਕਲੋਨੀਆਂ ਕੱਟਣ ਦੇ ਨਾਂ ਤੇ ਲੈ ਕੇ ਕੱਲ੍ਹ ਨੂੰ ਕੋਈ ਹੋਰ ਖਿੱਲਾ ਵੀ ਹੋ ਸਕਦਾ, ਜਾਂ ਸੱਚਮੁੱਚ ਜੇ ਖੰਡ ਮਿੱਲਾਂ ਲਈ ਲੈ ਕੇ ਕਲੋਨੀਆਂ ਕੱਟੀਆਂ, ਫਿਰ ਕਲੋਨੀਆਂ ਕੱਟ ਕੇ ਪੈਸਾ ਕਿਹਦਾ 2 ਨੰਬਰ ਦਾ 1 ਨੰਬਰ ਦਾ ਕਰਨਾ, ਕਿਹਦੀ ਬਲੈਕ ਮਨੀ ਵਾਈਟ ਕਰਨੀ ਹੈ, ਇਹ ਵੀ ਸਵਾਲ ਨਾਲ ਖੜ੍ਹਾ। ਤੇ ਕਿਸਾਨ ਕਰਜ਼ੇ ਉਵੇਂ ਦੇ ਉਵੇਂ ਖੜ੍ਹੇ ਰਹਿਣਗੇ। ਭਰਾਵੋ, ਸੋਚ ਲਿਓ, ਪਹਿਲੂ ਬਹੁਤ ਗੰਭੀਰ ਹੈ। ਅਮਰੀਕਾ ਦਾ ਰਾਸ਼ਟਰਪਤੀ ਡੋਨਲਡ ਟਰੰਪ ਮਨਮਾਨੀਆਂ ਕਰ ਰਿਹਾ, ਕਹਿੰਦਾ ਜੀ WTO ਤੋਂ ਮੈਂ ਬਾਹਰ ਹਾਂ। ਵੈਸੇ WTO ਦੇ ਨਿਯਮ ਵੀ ਜ਼ਿਆਦਾਤਰ ਸਾਡੇ ਵਰਗੇ ਮੁਲਕਾਂ ਦੇ ਲਈ ਤਾਂ ਹਿਤਕਾਰੀ ਨਹੀਂ ਸੀ, ਵੱਡੇ ਮੁਲਕਾਂ ਨੂੰ ਉਹਨਾਂ ਨੇ ਫਾਇਦਾ ਦਿੱਤਾ। ਆਰਥਿਕ ਤੌਰ ਤੇ ਕਮਜ਼ੋਰ ਛੋਟੇ ਮੁਲਕ, ਵਿਕਾਸਸ਼ੀਲ ਮੁਲਕ, ਉਹਨਾਂ ਦੇ ਲਈ ਤਾਂ ਬਹੁਤ ਧੱਕਾ ਹੋਇਆ ਉਹ 'ਚ ਵੀ। ਪਰ ਉਹ 'ਚੋਂ ਬਾਹਰ ਆ ਕੇ ਹੁਣ ਟਰੰਪ ਤਾਂ ਆਪਣੀਆਂ ਮਨਮਰਜ਼ੀਆਂ ਕਰ ਰਿਹਾ। ਕਦੇ ਉਹ ਕਹਿੰਦਾ 100% ਟੈਕਸ ਲਾ ਦੂੰਗਾ, ਕਦੇ ਕਹਿੰਦਾ ਵੀ ਮੈਂ ਹੁਣ 26% ਟੈਕਸ ਲਾਉਣ ਜਾ ਰਿਹਾ ਹੈਂ, ਤੇ ਜੀ ਮੈਂ ਰਾਹਤ ਦੇਤੀ ਤੁਹਾਨੂੰ, ਹੁਣ 25% ਕਰਤਾ, 1% ਦੀ ਰਾਹਤ ਛੂਟ ਦੇਤੀ। ਫਿਰ ਕਹਿੰਦਾ ਰੂਸ ਤੋਂ ਤੇਲ ਖਰੀਦ ਕੇ ਦੇਖੋ, ਮੈਂ ਜੁਰਮਾਨਾ ਲਾਊਂਗਾ ਤੁਹਾਡੇ ਤੇ। ਇਸ ਨੂੰ ਧਮਕਾਉਣਾ, ਡਰਾਉਣਾ ਬਦਮਾਸ਼ਪਣਾ ਕਹਿੰਦੇ ਆ। ਡੋਨਲਡ ਟਰੰਪ ਇਸ ਪਹਿਲਗਾਮ ਹਮਲੇ ਤੋਂ ਬਾਅਦ ਲਗਭਗ 26-27 ਵਾਰ ਇਹ ਗੱਲ ਦੁਹਰਾ ਚੁੱਕਿਆ ਹੈ ਕਿ ਜੀ ਲੜਾਈ ਮੈਂ ਰਕਾਈ। ਤੇ ਸਾਡੇ ਵਾਲੇ ਇਹ ਤਾਂ ਕਹਿੰਦੇ ਕਿ ਦੁਨੀਆ ਦੇ ਕਿਸੇ ਲੀਡਰ ਨੇ ਨਹੀਂ ਰਕਾਈ, ਅਸੀਂ ਆਪ ਰੋਕੀ ਜਾਂ ਪਾਕਿਸਤਾਨ ਦੇ ਕਹਿਣ ਤੇ ਉਹਦੀ ਮਿੰਨਤ ਤੇ ਰੋਕੀ। ਪਰ ਇਹ ਕਹਿਣ ਲਈ ਤਿਆਰ ਨਹੀਂ ਕਿ ਦੁਨੀਆ ਭਰ 'ਚ ਇੱਕੋ ਲੀਡਰ ਗੋਗਾ ਗਾਉਂਦਾ ਫਿਰਦਾ ਜੀ, ਉਸਨੇ ਨਹੀਂ ਰਕਾਈ। ਡੋਨਲਡ ਟਰੰਪ ਦਾ ਨਾਂ ਨਹੀਂ ਲੈਂਦੇ। ਪਰ ਇਸ ਚੱਲ ਰਹੇ ਮਾਨਸੂਨ ਸੈਸ਼ਨ ਦੇ ਦੌਰਾਨ ਟਰੰਪ ਦਾ ਇਹ ਨਵਾਂ ਹਮਲਾ ਕਿੰਨਾ ਕੁ ਭਾਰਤ ਲਈ ਫਾਇਦੇਮੰਦ ਹੈ, ਕਿੰਨਾ ਕੁ ਨੁਕਸਾਨਦੇਹ ਹੈ, ਇਸ ਨੂੰ ਸਮਝਣ ਦੀ ਲੋੜ ਹੈ। ਅਮਰੀਕੀ ਰਾਸ਼ਟਰਪਤੀ ਨੇ ਕਿਹਾ ਕਿ ਭਾਰਤ ਬਹੁਤ ਜ਼ਿਆਦਾ ਟੈਰਿਫ ਲਾਉਂਦਾ ਹੈ, ਇਸ ਲਈ ਟਰੰਪ ਨੇ ਭਾਰਤ ਦੇ ਉੱਤੇ 25% ਟੈਰਿਫ ਥੋਪ ਦਿੱਤਾ ਤੇ ਕਹਿੰਦਾ ਵੀ ਜੁਰਮਾਨਾ ਵੀ ਲਾਗੂ ਹੈ, ਕੱਲ੍ਹ ਤੋਂ ਹੀ ਲਾਗੂ ਹੈ, 1 ਤਰੀਕ ਤੋਂ ਹੀ ਸਾਰਾ ਕੁਝ ਲਾਗੂ ਹੈ। ਜੇ ਰੂਸ ਤੋਂ ਤੁਸੀਂ ਫੌਜੀ ਸਮਾਨ ਲਿਆ ਤੇ ਜਾਂ ਤੇਲ ਖਰੀਦਿਆ, ਫਿਰ ਤੁਹਾਡੇ ਤੇ ਜੁਰਮਾਨਾ ਵੀ ਲਾਊਂਗਾ। ਲਓ, ਇਹ ਪਹਿਲਾਂ ਰਿਪੋਰਟ ਨੂੰ ਗੌਰ ਕਰੋ। ਟਰੰਪ ਨੇ ਪਹਿਲੀ ਵਾਰ ਕਿਸੇ ਦੇਸ਼ ਉੱਤੇ ਪੈਨਲਟੀ ਲਾਈ ਹੈ ਤੇ ਉਹ ਪੈਨਲਟੀ ਮਿੱਤਰ ਮੁਲਕ ਤੇ ਲਾਈ ਹੈ। ਨਰਿੰਦਰ ਮੋਦੀ ਜੀ ਕਹਿੰਦੇ ਆ, "Trump is my best friend." ਅਬ ਕੀ ਬਾਰ ਟਰੰਪ ਸਰਕਾਰ, ਹੋਰ ਵਜਾਓ ਢੋਲ ਜਾ ਕੇ ਉਹਨਾਂ ਲਈ। ਦੁਨੀਆ 'ਚ ਅਮਰੀਕਾ ਨੇ ਜਾਂ ਟਰੰਪ ਨੇ ਜੇ ਕਿਸੇ ਤੇ ਟੈਰਿਫ ਲਾਇਆ, ਉਹ ਮਤਲਬ ਪੈਨਲਟੀ ਲਾਈ ਹੈ, ਜੁਰਮਾਨਾ ਲਾਇਆ, ਤਾਂ ਪਹਿਲੀ ਵਾਰ ਭਾਰਤ ਤੇ ਹੈ।
ਖੁਦ ਨੂੰ ਭਾਰਤ ਦਾ ਸਭ ਤੋਂ ਚੰਗਾ ਦੋਸਤ ਕਹਿਣ ਵਾਲਾ ਅਮਰੀਕਾ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਟ੍ਰੇਡ ਡੀਲ ਉੱਤੇ ਜਾਰੀ ਗੱਲਬਾਤ ਦੌਰਾਨ ਭਾਰਤ ਉੱਤੇ 25% ਦੀ ਟੈਰਿਫ ਦਾ ਐਲਾਨ ਕਰ ਦਿੱਤਾ ਤੇ ਇਸ ਨੂੰ 1 ਅਗਸਤ ਤੋਂ ਲਾਗੂ ਹੋਣ ਦੀ ਹਦਾਇਤ ਵੀ ਕਰ ਦਿੱਤੀ ਹੈ। ਭਾਰਤ ਦੁਨੀਆ ਵਿੱਚ ਸਭ ਤੋਂ ਜ਼ਿਆਦਾ ਟੈਰਿਫ ਲੱਗਦਾ ਹੈ। ਕਹਿੰਦਾ, ਉਹ ਕਹਿ ਰਿਹਾ ਕਿ ਭਾਰਤ ਦੁਨੀਆ 'ਚ ਸਭ ਤੋਂ ਜ਼ਿਆਦਾ ਟੈਰਿਫ ਲਾਉਂਦਾ ਹੈ, ਉਸ ਦੇ ਨਾਲ ਕਿਸੇ ਵੀ ਦੇਸ਼ ਦੀ ਤੁਲਨਾ ਸਭ ਤੋਂ ਸਖਤ ਹੈ। ਟਰੰਪ ਨੇ ਕਿਹਾ ਕਿ ਭਾਰਤ ਰੂਸ ਤੋਂ ਵੱਡੀ ਮਾਤਰਾ ਦੇ ਵਿੱਚ ਹਥਿਆਰ, ਗੋਲੀ ਸਿੱਕਾ, ਫੌਜੀ ਸਾਜੋ ਸਮਾਨ ਖਰੀਦਦਾ ਹੈ। ਅਜਿਹੇ 'ਚ ਜਦੋਂ ਰੂਸ ਯੂਕਰੇਨ ਦੇ ਵਿੱਚ ਜੰਗ ਚੱਲ ਰਹੀ ਹੈ ਤਾਂ ਭਾਰਤ ਤੇ ਚੀਨ ਸਭ ਤੋਂ ਜ਼ਿਆਦਾ ਰੂਸ ਤੋਂ ਕੱਚਾ ਤੇਲ ਖਰੀਦ ਰਹੇ ਨੇ ਤੇ ਭਾਰਤ ਇਸ ਦੇ ਲਈ ਹੁਣ ਜੁਰਮਾਨੇ ਲਈ ਤਿਆਰ ਰਹੇ। ਟਰੰਪ ਨੇ ਪਹਿਲੀ ਵਾਰ ਕਿਸੇ ਦੇਸ਼ ਉੱਤੇ ਜੁਰਮਾਨਾ ਪੈਨਲਟੀ ਲਾਉਣ ਦਾ ਐਲਾਨ ਕੀਤਾ। ਦੱਸ ਦਈਏ ਕਿ ਟਰੰਪ ਨੇ ਅਪ੍ਰੈਲ ਵਿੱਚ ਕਈ ਦੇਸ਼ਾਂ ਉੱਤੇ ਟੈਰਿਫ ਲਾਇਆ ਸੀ, ਤਦ ਭਾਰਤ ਉੱਤੇ 26% ਦੀ ਟੈਰਿਫ ਦੀ ਗੱਲ ਕਹੀ ਸੀ। ਫਿਰ 2 ਦਿਨਾਂ ਬਾਅਦ ਹੀ ਸਾਰੇ ਦੇਸ਼ਾਂ ਉੱਤੇ 10% ਦੀ ਔਸਤ ਦੇ ਨਾਲ ਟੈਰਿਫ ਦੀ ਗੱਲ ਕਰਤੀ। ਪਰ ਹੁਣ ਜਦੋਂ ਭਾਰਤ ਦੇ ਪ੍ਰਤੀਨਿਧੀ ਕਹਿੰਦੇ ਜੀ ਅਸੀਂ ਗੱਲਾਂ ਬਾਤਾਂ ਕਰ ਰਹੇ ਹਾਂ, ਅਸੀਂ ਮਾਹੌਲ ਸੁਖਾਵਾਂ ਬਣਾ ਰਹੇ ਹਾਂ ਜੀ, ਸਾਡੀ ਟਰੰਪ ਨਾਲ ਗੱਲ ਚੱਲ ਰਹੀ ਹੈ ਜੀ, ਤਾਂ ਹੁਣ ਜੀ ਉਹ ਕਹਿੰਦਾ ਜੀ ਆਹ ਚੱਕੋ। ਪੰਜ ਦੌਰ ਦੀ ਬੈਠਕਾਂ ਤੋਂ ਬਾਅਦ ਵੀ ਉਹ ਕਹਿੰਦਾ ਜੀ ਹੁਣ ਮੈਂ 25% ਕਰ ਦਿੰਦਾ, 1% ਦੀ ਛੂਟ ਦੇ ਦਿੰਦਾ। 10 ਵਾਲੇ ਨੂੰ ਮਤਲਬ 25 ਕਰਤਾ, ਜਾਂ ਇਹ ਕਹਿ ਲਈਏ ਸਿੱਧਾ 15 ਵਧਾਤਾ, ਜਾਂ ਇਹ ਕਹੀਏ ਕਿ ਪਹਿਲਾਂ 26 ਦੀ ਗੱਲ ਕਰਦਾ ਸੀ, ਉਹਨੂੰ 25 ਕਰਕੇ 1% ਦੀ ਛੂਟ ਦੇਤੀ। ਸੋਚੋ modi ਜੀ। ਬੇਸ਼ੱਕ ਜੇਕਰ ਆਪਾਂ ਗੱਲ ਕਰੀਏ ਕਿ ਇਹਦੇ ਨਾਲ ਭਾਰਤੀ ਪ੍ਰੋਜੈਕਟਾਂ ਦੇ, ਭਾਰਤੀ ਚੀਜ਼ਾਂ ਦੇ ਉੱਤੇ ਜੇ 25% ਟੈਰਿਫ ਲੱਗਦਾ ਤਾਂ ਅਮਰੀਕੀ ਲੋਕਾਂ ਲਈ ਇਹ ਚੀਜ਼ਾਂ ਮਹਿੰਗੀਆਂ ਹੋ ਜਾਣੀਆਂ ਨੇ। ਜੇ ਮੈਂ ਗੱਲ ਕਰਾਂ ਆਟੋਮੋਬਾਈਲ ਦੀ ਤਾਂ ਇਹਦੇ ਵਿੱਚ 2% ਦੇ ਕਰੀਬ ਇਜ਼ਾਫਾ ਹੋਣਾ। ਜੇ ਮੈਂ ਟੈਕਸਟਾਈਲ ਦੀ ਗੱਲ ਕਰਾਂ ਤਾਂ ਸਿੱਧਾ 13% ਦਾ ਵਾਧਾ ਹੋਣਾ ਇਹਦੀਆਂ ਕੀਮਤਾਂ ਦੇ ਵਿੱਚ। ਜੇ ਮੈਂ ਜੁਐਲਰੀ ਵਗੈਰਾ, ਜੈਮਸ ਵਗੈਰਾ ਇਹਨਾਂ ਦੀ ਗੱਲ ਕਰਾਂ ਤਾਂ 15% ਦੀ ਵਾਧਾ ਹੋ ਜਾਣਾ ਹੈ। ਜੇ ਮੈਂ ਇਲੈਕਟ੍ਰੋਨਿਕ ਚੀਜ਼ਾਂ ਦੀ ਗੱਲ ਕਰਾਂ, 7% ਦੀ ਵਾਧਾ। ਜੇ ਇੰਜੀਨੀਅਰਿੰਗ ਨਾਲ ਸੰਬੰਧਿਤ ਚੀਜ਼ਾਂ ਦੀ ਗੱਲ ਕਰੀਏ ਤਾਂ 20% ਦੀ ਵਾਧਾ ਹੈ। ਜੇ ਪੈਟਰੋਕੈਮੀਕਲ ਦੀ ਗੱਲ ਕਰੀਏ, 17% ਹੈ। ਲੋਹਾ, ਸਟੀਲ, ਧਾਤਾਂ ਆਦਿ ਤੇ 12.5% ਦੇ ਕਰੀਬ ਵਾਧਾ ਹੈ। ਇਸੇ ਤਰ੍ਹਾਂ ਆਰਗੈਨਿਕ ਜਿਹੜੀਆਂ ਚੀਜ਼ਾਂ ਕੁਛ, ਉਹਨਾਂ ਦੇ ਉੱਪਰ ਵੀ 17% ਵਾਧਾ ਹੈ। ਸੋ ਅਮਰੀਕਾ 'ਚ ਜੇ ਮਹਿੰਗੀਆਂ ਮਿਲਣਗੀਆਂ ਤਾਂ ਇਹਦਾ ਮਤਲਬ ਟਰੰਪ ਕਹਿੰਦਾ ਮੇਰਾ ਫਾਰਮੂਲਾ ਤਾਂ ਇਹ ਕਿ ਬਾਹਰਲੀਆਂ ਖਰੀਦੋ ਨਾ ਤੇ ਅਮਰੀਕਾ ਵਾਲੀਆਂ ਚੀਜ਼ਾਂ ਹੀ ਵਿਕਣ। ਤੇ ਦੂਸਰੇ ਪਾਸੇ ਜ਼ੀਰੋ ਟੈਰਿਫ ਦੇ ਤਹਿਤ ਭਾਰਤ ਦੇ ਅੰਦਰ ਉਹ ਜਿਸ ਤਰ੍ਹਾਂ ਆ ਪ੍ਰੋਡਕਟ ਲਿਆਉਣ ਦੀ ਤਿਆਰੀ ਚ ਹੈ ਕਿ ਜੀ ਡੈਰੀ ਪ੍ਰੋਡਕਟ ਆ ਜਾਣ, ਮੁਰਗੀ ਪਾਲਣ ਵਾਲੇ ਪ੍ਰੋਡਕਟ ਆ ਜਾਣ, ਖੇਤੀ ਨਾਲ ਸੰਬੰਧਿਤ, ਖੇਤੀ ਤੇ ਸਹਾਇਕ ਧੰਦੇ ਖੇਤੀ ਦੇ, ਉਹਨਾਂ ਦੇ ਹਿਸਾਬ ਨਾਲ ਜ਼ੀਰੋ ਟੈਰਿਫ ਨਾਲ ਜਿਹੜੀ ਐਂਟਰੀਆਂ ਕਰਾਉਣ ਨੂੰ ਫਿਰਦਾ, ਉਹਦੇ ਨਾਲ ਭਾਰਤ ਦੇ ਵਿੱਚ ਡੈਰੀ, ਮੁਰਗੀ ਪਾਲਣ ਤੇ ਖੇਤੀ ਇਹ ਉੱਜੜ ਜਾਣੀ ਹੈ। ਉਹਦੇ ਉੱਤੇ ਲਗਾਤਾਰ ਪੰਜਾਬ ਦੀਆਂ, ਦੇਸ਼ ਦੀਆਂ ਚਿੰਤਤ ਧਿਰਾਂ, ਜਥੇਬੰਦੀਆਂ, ਸਮਾਜਿਕ ਚਿੰਤਕ ਇਸ ਗੱਲ ਦੀ ਚਰਚਾ ਵੀ ਕਰੇ ਕਿ ਨਾ ਹੋਵੇ, ਪਰ ਜਨਾਬ ਟਲੂਗਾ ਕਿੱਥੋਂ? ਸੋ ਇਸ ਪ੍ਰਕਿਰਿਆ ਦੇ ਉੱਤੇ ਅਸੀਂ ਕਿਤੇ ਬੋਲ ਪਾਵਾਂਗੇ, ਖੜ ਪਾਵਾਂਗੇ ਜਾਂ ਨਹੀਂ? ਮਤਲਬ ਰੂਸ ਦਾ ਤੇਲ ਸਸਤਾ ਹੈ, ਹਥਿਆਰਾਂ ਦੇ ਨਾਲ ਤਕਨੀਕ ਵੀ ਸਾਨੂੰ ਦਿੰਦਾ ਹੈ ਤੇ ਰੁਪਈਏ 'ਚ ਡੀਲ ਕਰਦਾ ਜਿਹੜਾ ਸਾਡੇ ਲਈ ਲਾਹੇਵੰਦ ਹੈ। ਯੂਐਸ ਡਾਲਰ 'ਚ ਡੀਲ ਨਹੀਂ ਕਰਦਾ, ਰੁਪਈਏ 'ਚ ਵਪਾਰ ਦੀ ਸਾਨੂੰ ਛੂਟ ਹੈ, ਇਸ ਲਈ ਸਾਡੇ ਹਿੱਤ 'ਚ ਹੈ ਤੇ ਰੂਸ ਪੁਰਾਣਾ ਮਿੱਤਰ ਹੈ।
ਸੋ ਰੂਸ ਦੇ ਨਾਲ ਹਰ ਸਾਲ 30,000 ਕਰੋੜ ਦੇ ਕਰੀਬ ਹਥਿਆਰ ਲੈ ਰਿਹਾ ਭਾਰਤ। ਵੈਸੇ ਸੋਚਣ ਦੀ ਲੋੜ ਵੀ ਹੈ, ਸਾਡਾ ਇੰਨਾ ਪੈਸਾ ਹਥਿਆਰਾਂ 'ਚ ਕਿਉਂ ਜਾਂਦਾ? ਸਾਡੇ ਗੁਆਂਢੀ ਮੁਲਕਾਂ ਨਾਲ ਸੰਬੰਧ ਚੰਗੇ ਕਿਉਂ ਨਹੀਂ ਗੇ? ਚੀਨ ਤੇ ਭਾਰਤ ਮਿਲ ਕੇ ਜੇ ਅੱਗੇ ਵਧਣ ਤਾਂ ਕੀ ਤਾਕਤ ਹੈ ਅਮਰੀਕਾ ਵਰਗੇ ਦੀ, ਤੁਹਾਨੂੰ ਅੱਖਾਂ ਦਿਖਾ ਜਾਣ। ਸੋ ਟੈਰਿਫ ਦੇ ਪਿੱਛੇ ਦਾ ਖੇਲ ਅਸਲ 'ਚ ਇਹੀ ਹੈ ਕਿ ਟਰੰਪ ਸੌਦੇ ਦਾ ਦਬਾਅ ਬਣਾ ਰਿਹਾ, ਉਹ ਆਪਣਾ ਮਾਲ ਵੇਚਣਾ ਚਾਹੁੰਦਾ ਹੈ। ਪਰ ਜੇਕਰ ਭਾਰਤ ਨੂੰ ਦੇਖੀਏ ਤਾਂ ਭਾਰਤ ਨੂੰ ਰੂਸ ਨਾਲ ਤੇਲ ਤੇ ਇਹਨਾਂ ਚੀਜ਼ਾਂ 'ਚ ਰਾਹ ਸਹੀ ਲੱਗਦਾ ਹੈ, ਪਰ ਉਹਦੇ ਬਾਵਜੂਦ ਵੀ ਮਤਲਬ ਕਿ ਉਹ ਇਸ ਗੱਲ ਤੇ ਆਉਣ ਲਈ ਤਿਆਰ ਨਹੀਂਗਾ। ਸੋ ਇਹ ਖਤਰੇ ਵਾਲਾ ਪਹਿਲੂ ਖੜ੍ਹਾ ਹੈ। ਚਲੋ, ਇੱਕ ਹੋਰ ਖਬਰ ਜਿਹੜੀ ਧਿਆਨ ਮੰਗਦੀ ਹੈ, ਆਪਾਂ ਅਕਸਰ ਇਸ ਪਲੇਟਫਾਰਮ ਤੇ ਕਈ ਵਾਰ ਇਸ ਨੁਕਤੇ ਤੋਂ ਗੱਲ ਕੀਤੀ ਹੈ, ਸੋਸ਼ਲ ਮੀਡੀਆ। ਦੁਨੀਆ ਦੇ ਵਿੱਚ ਛੋਟੇ ਜਵਾਕਾਂ ਦੇ ਉੱਤੇ, 15-16 ਸਾਲ ਤੱਕ ਦੇ ਜਵਾਕਾਂ ਦੇ ਉੱਤੇ ਪੂਰਨ ਤੌਰ ਤੇ ਸੋਸ਼ਲ ਮੀਡੀਆ ਦੀ ਵਰਤੋਂ ਦੀ ਰੋਕ ਲਾਉਣ ਵਾਲਾ ਜੇ ਕੋਈ ਮੁਲਕ ਹੈ ਤਾਂ ਸਭ ਤੋਂ ਪਹਿਲਾਂ ਆਸਟ੍ਰੇਲੀਆ ਬਣਿਆ। ਵੈਸੇ ਉਹ ਤੋਂ ਪਹਿਲਾਂ ਵੀ ਆਸਟ੍ਰੇਲੀਆ ਪਹਿਲਾਂ ਵੀ ਬੱਚਿਆਂ ਦੇ ਲਈ ਟਿਕਟੌਕ, ਇੰਸਟਾਗ੍ਰਾਮ, ਸਨੈਪਚੈਟ, ਫੇਸਬੁੱਕ ਇਹ ਬੈਨ ਕਰ ਚੁੱਕਿਆ, ਪਰ ਹੁਣ ਉਹਨੇ YouTube ਵੀ ਬੈਨ ਕਰ ਦਿੱਤੀ ਹੈ। ਖਬਰ ਗੌਰ ਮੰਗਦੀ ਹੈ। ਜੇ ਕੋਈ ਇਹਦੀ ਉਲੰਘਣਾ ਕਰਦਾ ਇਸ ਨਿਯਮ ਦੀ ਤਾਂ 400 ਕਰੋੜ ਜੁਰਮਾਨਾ, 400 ਕਰੋੜ ਦਾ ਜੁਰਮਾਨਾ ਲੱਗੂਗਾ YouTube ਦੇ ਉੱਤੇ। ਇਹ YouTube ਦੇ ਲਈ ਖਾਸ ਕਰਕੇ ਹੈ। 68% ਬੱਚੇ ਐਲਗੋਰਿਦਮ ਦੇ ਸ਼ਿਕਾਰ ਨੇ। ਉਹ ਕਹਿੰਦਾ ਐਲਗੋਰਿਦਮ ਮਤਲਬ ਤੁਸੀਂ ਇੱਕ ਚੀਜ਼ ਕੋਈ ਸਰਚ ਕਰ ਲਈ, ਤੁਸੀਂ ਇੱਕ ਵੀਡੀਓ ਕੋਈ ਦੇਖ ਲਈ, ਤਾਂ ਉਹਨੇ ਨੋਟ ਕਰ ਲੈਣਾ ਕਿ ਤੁਹਾਨੂੰ ਚੀਜ਼ ਪਸੰਦ ਹੈ, ਤੁਹਾਡੇ ਮੂਹਰੇ ਬਾਰ-ਬਾਰ ਉਹ ਚੀਜ਼ ਪਰੋਸੀ ਜਾਣੀ ਹੈ। ਤੁਸੀਂ ਜਿੰਨੀ ਵਾਰ ਆਪਣਾ ਫੋਨ ਕੁਝ ਹੋਰ ਦੇਖਣ ਲਈ ਖੋਲ੍ਹੋ, ਕੁਝ ਹੋਰ ਕੰਮ ਲਈ ਖੋਲ੍ਹੋ, ਕਿਸੇ ਨੂੰ ਕਾਲ ਕਰਨ ਲਈ, ਕਿਸੇ ਦਾ SMS ਕਰਨ ਲਈ, ਕੋਈ ਆਪਣੀ ਕੋਈ ਜਾਣਕਾਰੀ ਵਾਲੀ ਵੀਡੀਓ ਦੇਖਣ ਲਈ, ਤਾਂ ਤੁਹਾਡੇ ਮੂਹਰੇ ਬਾਰ-ਬਾਰ ਉਹ ਵੀਡੀਓ ਆਉਣਗੀਆਂ ਤੇ ਤੁਹਾਨੂੰ ਉਸ ਐਲਗੋਰਿਦਮ ਦੇ ਵਿੱਚ ਫਸਾ ਲਿਆ ਜਾਊਗਾ। ਤੁਸੀਂ ਉਹਦੇ ਜਾਲ 'ਚ ਫਸ ਜਾਓਗੇ ਤੇ ਉਹ ਵੱਧ ਦੇਖੋਗੇ ਤੇ ਉਹਨੇ ਤਾਂ ਕਮਾਈ ਕਰਨੀ ਹੈ, ਤੁਹਾਡਾ ਸਮਾਂ ਖਾਣਾ। ਪਰ ਇਸ ਐਲਗੋਰਿਦਮ ਦਾ ਨਤੀਜਾ ਇਹ ਹੋ ਰਿਹਾ ਕਿ ਬੱਚੇ ਉਹ ਚੀਜ਼ਾਂ ਦੇਖ ਰਹੇ ਨੇ ਜਿਹੜੀ ਉਸ ਉਮਰ ਦੇ ਵਿੱਚ ਉਹਨਾਂ ਨੂੰ, ਕਿਸੇ ਵੀ ਉਮਰ ਵਾਲੇ ਬੰਦੇ ਲਈ ਤਾਂ ਵੈਸੇ ਉਹ ਦਰੁਸਤ ਨਹੀਂਗਾ ਜੋ ਕੁਝ ਪਰੋਸ ਦਿੱਤਾ ਜਾਂਦਾ ਹੈ, ਪਰ ਜੇ ਬੱਚੇ ਇੱਕ ਵਾਰ ਉਹ ਦੇਖ ਬੈਠੇ ਤਾਂ ਉਹਨਾਂ ਮੂਹਰੇ ਬਾਰ-ਬਾਰ ਉਹ ਚੀਜ਼ਾਂ ਆਉਣੀਆਂ ਤੇ ਉਹ ਫਿਰ ਭਟਕਦੇ ਨੇ ਆਪਣੇ ਜੀਵਨ ਦੇ ਟੀਚਿਆਂ ਤੋਂ, ਰਿਸ਼ਤਿਆਂ ਚੋਂ, ਸਾਰਾ ਕੁਝ। ਸੋ ਇਸ ਦੇ ਵਿੱਚੋਂ ਆਸਟ੍ਰੇਲੀਆ ਨੇ ਇੱਕ ਬਹੁਤ ਵੱਡੀ ਪਹਿਲ ਕਦਮੀ ਕੀਤੀ ਹੈ। ਆਸਟ੍ਰੇਲੀਆ ਨੇ ਬੱਚਿਆਂ ਦੇ ਲਈ YouTube ban ਕਰ ਦਿੱਤਾ। ਦਾਅਵਾ ਇਸ ਦਾ ਐਲਗੋਰਿਦਮ ਟਰਾਮਾ, ਹਿੰਸਕ ਤੇ ਅਸ਼ਲੀਲ ਵੀਡੀਓ ਦੀ ਲਤ ਲੱਗਣਾ, ਪੜ੍ਹਾਈ ਤੇ ਸੋਚ ਤੇ ਨੀਂਦ ਦੇ ਉੱਤੇ ਅਸਰ ਪੈਣਾ, ਇਸ ਲਈ ਉਹ ਕਹਿੰਦੇ ਅਸੀਂ ਕੀਤਾ। ਆਸਟ੍ਰੇਲੀਆ ਸਰਕਾਰ ਨੇ ਐਲਾਨ ਕੀਤਾ ਕਿ ਆਉਂਦੀ 1 ਦਸੰਬਰ ਤੋਂ 16 ਸਾਲ ਤੋਂ ਘੱਟ ਉਮਰ ਦੇ ਬੱਚੇ ਹੁਣ YouTube ਵੀ ਨਹੀਂ ਦੇਖ ਪਾਉਣਗੇ। ਅਮਰੀਕੀ ਪ੍ਰਧਾਨ ਮੰਤਰੀ ਐਂਥਨੀ ਨੇ ਸੰਸਦ 'ਚ ਨਵੇਂ ਬਿੱਲ ਦੇ ਵਿੱਚ ਇਹ ਜਾਣਕਾਰੀ ਸਾਂਝੀ ਕੀਤੀ ਹੈ। ਉਸਨੇ ਕਿਹਾ ਕਿ ਜੇ ਇਸ ਦਾ ਉਲੰਘਣ ਕੀਤਾ ਜਾਂਦਾ, YouTube ਦੇ ਉੱਤੇ 400 ਕਰੋੜ ਰੁਪਏ ਤੱਕ ਦਾ ਜੁਰਮਾਨਾ ਲਾਇਆ ਜਾ ਸਕਦਾ।
ਇਹ ਕਦਮ ਉਹਨਾਂ ਚਿੰਤਾਵਾਂ ਤੋਂ ਬਾਅਦ ਆਇਆ ਜਿਹਦੇ ਵਿੱਚ ਦਾਅਵਾ ਕੀਤਾ ਗਿਆ ਕਿ YouTube ਦਾ ਐਲਗੋਰਿਦਮ ਬੱਚਿਆਂ ਨੂੰ ਅਸ਼ਲੀਲ, ਹਿੰਸਕ ਤੇ ਟਰਾਮਾ ਇਹੋ ਜਿਹੇ ਕੰਟੈਂਟ ਪੇਸ਼ ਕਰਦਾ ਹੈ, ਜਿਹਦੇ ਕਾਰਨ ਮਤਲਬ ਕਿ ਬੱਚੇ ਪ੍ਰਭਾਵਿਤ ਹੁੰਦੇ ਨੇ। 10 ਤੋਂ 12 ਸਾਲ ਦੇ 68% ਆਸਟ੍ਰੇਲੀਅਨ ਬੱਚੇ ਲਗਾਤਾਰ YouTube ਦਾ ਸ਼ਿਕਾਰ ਨੇ ਤੇ ਉਹਨਾਂ ਦੇ ਉੱਤੇ ਤੇਜ਼ੀ ਨਾਲ ਇਹਦਾ ਅਸਰ ਹੋ ਰਿਹਾ ਤੇ ਉਹਨਾਂ ਦੀ ਨੀਂਦ ਵੀ ਪ੍ਰਭਾਵਿਤ ਹੋ ਰਹੀ ਹੈ, ਪੜ੍ਹਾਈ ਵੀ ਪ੍ਰਭਾਵਿਤ ਹੋ ਰਹੀ ਹੈ, ਸਰੀਰਕ ਬਣਤਰ ਵੀ ਪ੍ਰਭਾਵਿਤ ਹੋ ਰਹੀ ਹੈ, ਮਾਨਸਿਕ ਸੋਚ ਵੀ ਪ੍ਰਭਾਵਿਤ ਹੋ ਰਹੀ ਹੈ। ਉਹ ਚਿੜਚਿੜੇ, ਲੜਾਕੇ, ਹੈ ਨਾ, ਤਾਂ ਇਹੋ ਜਿਹੀ ਸਥਿਤੀ ਚ ਆ ਰਹੇ ਨੇ। ਸੋ ਬੇਸ਼ੱਕ ਆਸਟ੍ਰੇਲੀਆ ਪਹਿਲਾਂ ਵੀ ਇੱਕ ਪਹਿਲਕਦਮੀ ਕਰ ਚੁੱਕਿਆ ਹੈ। ਇਸ ਤੋਂ ਪਹਿਲਾਂ ਵੀ ਉਹਨੇ ਆਪਣੇ ਇਹਨਾਂ 16 ਸਾਲ ਤੋਂ ਘੱਟ ਉਮਰ ਦੇ ਜਵਾਕਾਂ ਦੇ ਲਈ ਟਿਕਟੌਕ, ਇੰਸਟਾਗ੍ਰਾਮ, ਸਨੈਪਚੈਟ, ਫੇਸਬੁੱਕ ਵਰਗੀਆਂ ਸਾਰੀਆਂ ਸੋਸ਼ਲ ਸਾਈਟਾਂ ਬੈਨ ਕਰਤੀਆਂ ਸੀ, ਪਰ YouTube ਨੂੰ ਛੂਟ ਰੱਖੀ ਸੀ ਕਿ ਸ਼ਾਇਦ ਉੱਥੇ ਕੋਈ ਚੰਗਾ ਕੰਟੈਂਟ ਜੇ ਬੱਚੇ ਦੇਖਦੇ ਨੇ, ਦੇਖ ਲਿਆ ਕਰਨ, ਜਾਣਕਾਰੀ ਦੀ ਲੋੜ ਪਵੇ। ਪਰ ਜਦੋਂ ਲੱਗਿਆ ਕਿ ਉੱਥੇ ਵੀ ਉਹੀ ਫਾਰਮੂਲਾ ਹੈ, ਤੇ ਉਹਨੇ ਹੁਣ YouTube ਨੂੰ ਵੀ ਬੈਨ ਕਰ ਦਿੱਤਾ। ਸੋ ਬੱਚਿਆਂ ਨੂੰ ਸੋਸ਼ਲ ਮੀਡੀਆ ਦੇ ਬੈਨ ਕਰਨ 'ਚ ਕੁਝ ਹੋਰ ਮੁਲਕ ਵੀ ਪਹਿਲਕਦਮੀ ਕਰਦੇ ਨੇ। ਇਟਲੀ 14 ਸਾਲ ਤੋਂ ਘੱਟ ਉਮਰ ਦੇ ਸੋਸ਼ਲ ਮੀਡੀਆ ਅਕਾਊਂਟ ਬਣਾਉਣ ਤੇ ਪਹਿਲਾਂ ਹੀ ਮਾਤਾ ਪਿਤਾ ਦੀ ਸਹਿਮਤੀ ਜ਼ਰੂਰੀ ਹੈ। ਫਰਾਂਸ 15 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਲਈ ਮਾਪਿਆਂ ਦੀ ਆਗਿਆ ਜ਼ਰੂਰੀ ਹੈ। ਨਾਰਵੇ ਸੋਸ਼ਲ ਮੀਡੀਆ ਇਸਤੇਮਾਲ ਦੀ ਉਮਰ ਸੀਮਾ 13 ਤੋਂ ਵਧਾ ਕੇ 15 ਕਰਤੀ, 15 ਤੋਂ ਪਹਿਲਾਂ ਨਹੀਂ ਵਰਤ ਸਕਦੇ, ਹੈ ਨਾ। ਜਰਮਨੀ 16 ਸਾਲ ਤੱਕ ਦੇ ਬੱਚਿਆਂ ਨੂੰ ਪੇਰੈਂਟਸ ਦੀ ਆਗਿਆ ਨਾਲ ਹੀ ਚਲਾਉਣਾ ਜ਼ਰੂਰੀ ਹੈ, ਉਹ ਤੋਂ ਬਿਨਾਂ ਨਹੀਂ ਚਲਾ ਸਕਦੇ। ਬ੍ਰਿਟੇਨ ਨੇ ਵੀ ਅਜਿਹੀ ਕਾਰਵਾਈ ਪਾਈ ਹੋਈ ਹੈ, ਕੰਪਨੀਆਂ ਦੇ ਉੱਤੇ ਕੰਟਰੋਲ ਰੱਖਿਆ ਹੋਇਆ। ਸੋ ਇਹ ਮੁਲਕ ਹੈਗੇ ਨੇ, ਪਰ ਆਸਟ੍ਰੇਲੀਆ ਪੂਰੀ ਤਰ੍ਹਾਂ 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਟੋਟਲੀ ਸੋਸ਼ਲ ਮੀਡੀਆ ਦੇਖਣ ਤੇ ਬੈਨ ਲਾਉਣ ਵਾਲਾ ਦੁਨੀਆ ਦਾ ਪਹਿਲਾ ਮੁਲਕ ਬਣਿਆ। ਜਾਗੋ ਭਾਰਤ ਜਾਗੋ। ਜੇ ਆਪਣੀ ਪੀੜ੍ਹੀ ਨੂੰ, ਆਪਣੀ ਪਨੀਰੀ ਨੂੰ ਬਚਾਉਣਾ ਹੈ, ਮਾਨਸਿਕ ਤੌਰ ਤੇ, ਸਰੀਰਕ ਤੌਰ ਤੇ ਮਜ਼ਬੂਤ ਬਣਾਉਣਾ ਹੈ, ਤਾਂ ਉਹਨਾਂ ਨੂੰ ਵੀ ਇਹਨਾਂ ਚੀਜ਼ਾਂ ਤੋਂ ਬਚਾਉਣ ਦੀ ਲੋੜ ਹੈ। ਇੱਥੇ ਤਾਂ ਤੁਸੀਂ ਆਪਣੇ ਮਿੱਤਰਾਂ ਦਾ ਡਾਟਾ ਵੇਚਣ ਦੇ ਲਈ ਸਭ ਕੁਝ ਦਾਅ ਤੇ ਲਾਇਆ ਹੋਇਆ। ਸੋਚੋ। ਬਹੁਤ ਸ਼ੁਕਰੀਆ।